ਟਰੈਕਟਰ ਪਹੁੰਚ ਚੁੱਕੇ ਆ। ਦੱਸੋ ਆਪਣਾ ਅਜਗਰ ਕਿਵੇਂ ਲੱਗ ਰਿਹਾ? ਉਹ ਖੜਾ ਝੋਟਾ ਇਕੱਲਾ ਹੀ, ਕੇਸਰੀ ਝੰਡਾ ਲੱਗਿਆ ਵਾ। ਦੱਸੋ ਆਪਾਂ ਸੈੱਟ ਕਰਕੇ ਦੱਸੋ ਆਪਣਾ ਅਜਗਰ ਕਿਵੇਂ ਲੱਗਦਾ। ਚੱਲਦਾ ਮੇਰੇ ਵੀਰੋ ਕਾਫਲਾ ਦੀਨਾ ਸਾਹਿਬ ਦੇ ਪਿੰਡ ਦੀ ਫਿਰਨੀ ਉੱਤੋਂ ਦੀ ਗੇੜਾ ਦੇਣਾ।
ਕਾਫਲਾ ਮਿੱਤਰੋ ਪੂਰਾ ਸੈੱਟ ਆ। ਅੱਜ ਆਪਾਂ ਪਹਿਲਾ ਵਲੌਗ ਪਾ ਰਹੇ ਆ। ਹੌਲੀ ਹੌਲੀ ਆਪਾਂ ਵਲੌਗ ਸਟਾਰਟ ਕਰਾਂਗੇ ਹੁਣ। ਇੱਕ ਤਾਂ ਆਪਾਂ ਨੂੰ ਤੁਹਾਨੂੰ ਪਤਾ ਬੋਲਣ ਤੋਂ ਥੋੜ੍ਹੀ ਜੱਕ ਜਿਹੀ ਆਉਂਦੀ ਹੁੰਦੀ ਆ ਪਹਿਲੀ ਪਹਿਲੀ ਵਾਰ।
ਆਓ ਲੈ ਆ ਗਏ
ਹੁਣ ਆਪਾਂ ਕਰਦੇ ਹਾਂ ਵਲੌਗ ਸੈਟਿੰਗ। ਹੁਣ ਆਪਾਂ ਪਾਇਆ ਕਰਾਂਗੇ ਵਲੌਗ, ਮੰਨ ਕੇ ਚਲੋ ਡੇਲੀ ਵਾਂਗੂ ਹੀ ਪਾਇਆ ਕਰਾਂਗੇ। ਬਸ ਆਪਾਂ ਕਰਦੇ ਹਾਂ ਹੌਲੀ ਹੌਲੀ ਰੂਟੀਨ 'ਚ ਵਲੌਗ ਰੈਡੀ ਕਰਿਆ ਕਰਾਂਗੇ।
ਬਈ। ਅੱਜ ਆਪਣਾ ਛੱਬੀ ਜਨਵਰੀ ਦਾ ਕਰਕੇ ਰੋਸ ਮਾਰਚ ਆ ਕਿਸਾਨ ਯੂਨੀਅਨ ਦਾ, ਉਹਦੇ ਵਿੱਚ ਆਪਾਂ ਰੋਡ ਸ਼ੋਅ ਕਰ ਰਹੇ ਆ।
ਕਾਫਲਾ ਬਹੁਤ ਆ ਮੇਰੇ ਵੀਰੋ, ਟਰੈਕਟਰ ਆਪਣੇ ਪਿੰਡ ਦੇ ਬਹੁਤ ਇਕੱਠੇ ਹੋਏ ਆ।
ਚਲੋ ਜੀ,
ਆਪਾਂ ਸਾਰੇ ਭਰਾਵਾਂ ਨੂੰ ਕਹਿੰਦੇ ਹਾਂ, ਜਦੋਂ ਕੋਈ ਕਿਸਾਨ ਯੂਨੀਅਨ ਦਾ ਰੋਡ ਸ਼ੋਅ ਹੁੰਦਾ ਹੈਗਾ, ਵੱਧ ਤੋਂ ਵੱਧ ਟਰੈਕਟਰ ਲੈ ਕੇ ਪਹੁੰਚਿਆ ਕਰੋ। ਜ਼ਰੂਰੀ ਨਹੀਂ ਕਿ ਮੇਰੇ ਪਿੰਡ ਦਾ, ਹਰੇਕ ਪਿੰਡ ਹੀ ਰੋਡ ਸ਼ੋਅ ਹੁੰਦਾ ਹੈਗਾ, ਵੱਧ ਤੋਂ ਵੱਧ ਪਹੁੰਚਿਆ ਕਰੋ ਵੀਰ। ਆਪਣੇ ਕਿਸਾਨੀ ਮੁੱਦਾ ਆਪਣੇ ਕਰਕੇ ਹੀ, ਆਪਣੀ ਕਿਸਾਨੀ ਦਾ ਹੀ ਆ ਇਹ। ਜੇ ਆਪਾਂ ਨਾ ਜਾਵਾਂਗੇ ਤਾਂ ਜਾਣਾ ਕਿਹਨੇ ਆ ਇੱਥੇ?
ਚੱਲ ਪਿਆ ਜੀ ਰੋਡ ਸ਼ੋਅ ਆਪਣਾ।
ਕਾਫਲਾ ਆਪਣਾ ਤੁਰ ਪਿਆ ਬਾਈ। ਹੁਣ ਆਪਾਂ ਦਿੰਨੇ ਆ ਗੇੜਾ ਪਿੰਡ ਉੱਤੋਂ ਦੀ। ਵੱਧ ਤੋਂ ਵੱਧ ਸਪੋਰਟ ਕਰੋ, ਆਪਣਾ YouTube channel subscribe ਕਰੋ। ਫਿਰ ਹੌਲੀ ਹੌਲੀ ਆਪਾਂ ਹੋਰ ਚੀਜ਼ਾਂ ਨਵੀਆਂ ਲੈ ਕੇ ਆਵਾਂਗੇ ਟਰੈਕਟਰ 'ਚ।
ਮੈਂ ਧਰਮ ਚਲੇ ਹੈ ਧਰਮ।
ਆਪਾਂ ਬਾਈ ਦੇ ਕੇ ਗੇੜਾ ਸਾਰੇ ਪਿੰਡ ਉੱਤੋਂ ਦੀ, ਨਾਲ ਦੇ ਪਿੰਡਾਂ 'ਚ ਦੇ ਕੇ ਗੇੜਾ ਆਪਣੀ ਹੁਣ ਦੀਨਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਆ। ਆਪਣੀ ਇੱਥੇ ਸਮਾਪਤੀ ਆ। ਹੁਣ ਆਪਾਂ ਅਗਲਾ ਬਲੌਗ ਛੇਤੀ ਪਾਵਾਂਗੇ। ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵਾਰ ਆਪਾਂ ਕੋਈ ਟਰੈਕਟਰ 'ਤੇ ਨਵੀਂ ਚੀਜ਼ ਲੈ ਕੇ ਆਵਾਂਗੇ। ਯੂਨੀਅਨ ਦਾ ਅੱਜ ਦਾ ਰੋਡ ਸ਼ੋਅ ਇੱਥੇ ਆਪਾਂ ਸਮਾਪਤ ਕਰਦੇ ਹਾਂ। ਸਾਰੇ ਭਰਾਵਾਂ ਦਾ ਦੇਖਣ ਲਈ ਬਹੁਤ ਬਹੁਤ ਧੰਨਵਾਦ।